ਸਤਿ ਸ਼੍ਰੀ ਅਕਾਲ, ਮੈਂ ਅਮਰਜੀਤ ਸਿੰਘ, ਏਜੇ ਟੀਵੀ ਨਿਊਜ਼ ਚੈਨਲ ਵੱਲੋਂ। ਅੱਜ ਅਸੀਂ ਆਏ ਹਾਂ ਥਾਣਾ ਡਿਵੀਜ਼ਨ ਨੰਬਰ ਅੱਠ, ਜਿੱਥੇ ਏਐਸਐਚਓ ਭਜਨ ਸਿੰਘ ਜੀ ਨੇ ਦੋ ਚੋਰ ਫੜੇ ਨੇ। ਆਓ ਕਰਦੇ ਹਾਂ ਉਹਨਾਂ ਨਾਲ ਗੱਲਬਾਤ। ਧੰਨਵਾਦ।
ਮੈਂ sub inspector Bhajan Singh, additional S H O division number ਅੱਠ।
ਸਰ, ਜਿਹੜੇ ਤੁਸੀਂ ਚੋਰ ਫੜੇ ਨੇ, ਪਹਿਲਾਂ ਤਾਂ ਸਾਨੂੰ ਉਹਨਾਂ ਦੇ ਨਾਮ ਦੱਸੋ ਕਿ ਉਹਨਾਂ ਦਾ ਨਾਮ ਕੀ?
ਉਹਨਾਂ ਦੇ ਨਾਮ, ਇੱਕ ਦਾ ਨਾਮ ਬਬਲੂ ਤੇ ਦੂਸਰੇ ਦਾ ਨਾਮ ਦੁਰਨਾ। ਦੋਨੇ ਜਿਹੜੇ ਦੋਨੇ ਪ੍ਰਵਾਸੀ ਆ ਤੇ ਇੱਥੇ ਬੱਸ ਸਟੈਂਡ ਪੁਲ ਥੱਲੇ ਹੀ ਸੌਂਦੇ ਸੀ। ਇਹਨਾਂ ਦਾ ਆਪਣਾ ਘਰ-ਬਾਰ ਕੋਈ ਨਹੀਂ, ਕਿਰਾਏ ਕਰੂਏ ਦੇ ਇੱਥੇ ਇੱਕ ਰਹਿੰਦਾ ਬਬਲੂ ਜਿਹੜਾ ਕਿਰਾਏ ਤੇ ਰਹਿੰਦਾ ਸੀ। ਜਿਹੜਾ ਦੁਰਨਾ ਆ, ਇਹਦਾ ਕੋਈ ਇੱਥੇ ਘਰ-ਬਾਰ ਨਹੀਂ, ਇਹ ਪ੍ਰਵਾਸੀ ਆ।
ਕੀ ਚੋਰੀ ਕਰਦੇ ਸੀ ਉਹ?
ਇਹ ਪਾਸ਼ ਏਰੀਏ ਦੇ ਵਿੱਚ ਨਾ ਲੋਕਾਂ ਦੇ ਜਿਹੜੇ ਕੋਠੀਆਂ ਦੇ ਬਾਹਰ ਮੀਟਰ ਲੱਗੇ ਆ, ਉਹ ਮੀਟਰ ਦੀਆਂ ਤਾਰਾਂ ਵੱਡੀਆਂ ਕੇਬਲ ਚੋਰੀ ਅ, ਤੋਂ ਕੱਟ ਲੈਂਦੇ ਸੀ। ਉਹ ਤਾਰਾਂ ਮੀਟਰਾਂ ਦੀਆਂ ਕੱਟ ਕੇ ਤੇ ਉਹਨੂੰ ਸਾੜ ਕੇ ਉਹਦੇ ਵਿੱਚੋਂ ਕਾਪਰ ਕੱਢ ਕੇ ਤੇ ਰੇਹੜੇ ਫੜੀ ਵਾਲਿਆਂ ਨੂੰ ਵੇਚ ਦਿੰਦੇ, ਜਿਹੜੇ ਰੇਹੜੇ ਰੂੜੇ ਵਾਲੇ ਰਾਹਗੀਰ, ਉਹਨਾਂ ਨੂੰ ਵੇਚ ਦਿੰਦੇ ਸੀ। ਵੇਚ ਕੇ ਫਿਰ ਉਹ- ਉਹਦੀ ਨਸ਼ੇ ਨੁਸ਼ੇ ਦੀ ਪੂਰਤੀ ਕਰਦੇ ਸੀ।
ਤੇ ਸਰ, ਕੋਈ ਉਹਨਾਂ ਤੇ ਇਸ ਤੋਂ ਪਹਿਲਾਂ ਕੋਈ ਹੋਰ ਕੋਈ ਮੁਕੱਦਮਾ ਦਰਜ ਹੈ ਚੋਰੀ ਦਾ?
ਹਾਂ, ਦਰਜ ਹੈ ਇਹਨਾਂ ਦੇ ਇੱਕ ਇੱਕ ਮੁਕੱਦਮੇ ਪਹਿਲਾਂ ਵੀ ਚੋਰੀ ਦੇ ਦਰਜ ਹੈ ਦੋਨਾਂ ਦੇ ਦੋਨਾਂ ਦੇ ਮੁਕੱਦਮੇ ਇੱਕ ਇੱਕ ਦਰਜ ਨੇ ਤੇ
ਅਹ ਚੋਰ ਸੀ ਹੁਣ ਥਾਣੇ 'ਚ ਜਾਂ ਤੁਸੀਂ ਅੱਗੇ ਭੇਜਦੇ ਹੋ?
ਨਹੀਂ, ਉਹ ਅਸੀਂ ਰਿਮਾਂਡ ਤੇ ਲਿਆਂਦੇ ਸੀ।
ਕਿੰਨੀ ਦੇਰ ਰਿਮਾਂਡ ਲਿਆ ਉਹਨੂੰ?
ਉਹਨਾਂ ਦਾ ਦੋ ਦਿਨ ਦਾ ਰਿਮਾਂਡ ਸੀ, ਉਹ ਰਿਮਾਂਡ ਖਤਮ ਹੋ ਗਿਆ।
ਔਰ ਰਿਮਾਂਡ ਦੇ ਵਿੱਚ ਉਹਨਾਂ ਨੇ ਕੁਝ ਹੋਰ ਅਹ, ਕਿਹਾ ਵੀ ਕਿ ਕੀ
ਹਾਂ, ਕਈ ਮੰਨੇ ਉਹ, ਕਈ ਵਾਰਦਾਤਾਂ ਮੰਨੇ ਆ। ਕਈਆਂ ਦੇ ਉਹਨਾਂ ਕੋਠੀਆਂ ਦੇ, ਕਾਫੀ ਘਰਾਂ ਦੇ ਉਹਨਾਂ ਬਾਹਰੋਂ ਤਾਰਾਂ ਚੋਰੀ ਕਰਕੇ, ਮੀਟਰ ਦੀਆਂ ਕੱਟ ਕੇ ਤਾਰਾਂ ਚੋਰੀ ਕਰਕੇ ਤੇ ਲਿਜਾ ਕੇ ਸਾੜ ਕੇ ਉਹਨਾਂ ਨੂੰ ਪਿਘਲਾ ਕੇ ਵਿੱਚੋਂ ਕੋਪਰ ਕੱਢ ਕੇ ਵੇਚ ਦਿੰਦੇ ਸੀ। ਹਾਂ।
ਅੱਜ ਕੱਲ੍ਹ ਦੇ ਜਿਹੜੇ ਨੌਜਵਾਨ, ਪੜ੍ਹੇ ਲਿਖੇ ਨੌਜਵਾਨ ਖਾਸ ਕਰਕੇ, ਉਹਨਾਂ ਬਾਰੇ ਤੁਸੀਂ ਉਹਨਾਂ ਨੂੰ ਕੀ ਤੁਸੀਂ ਨਸੀਹਤ ਜਾਂ ਕੀ ਸੇਧ ਦੇਣਾ ਚਾਹੋਗੇ?
ਅਸੀਂ ਇਹਨਾਂ ਨੌਜਵਾਨਾਂ ਨੂੰ ਕਹਿਣਾ ਚਾਹੁੰਦੇ ਹਾਂ ਵੀ ਇਸ ਨਸ਼ੇ ਦੀ ਦਲਦਲ ਤੋਂ ਦੂਰ ਰਹਿਣ ਤੇ ਆਪਣੇ ਖੇਡਾਂ ਵੱਲ ਧਿਆਨ ਦੇਣ, ਆਪਣੀ ਸਿਹਤ ਵੱਲ ਧਿਆਨ ਦੇਣ ਤੇ ਆਪਣੇ ਪਰਿਵਾਰ ਵੱਲ ਧਿਆਨ ਦੇਣ ਤੇ ਪੜ੍ਹਾਈ ਵੱਲ ਧਿਆਨ ਦੇਣ, ਆਪਣੀ ਚੰਗੇ ਕੰਮਾਂ ਵੱਲ ਧਿਆਨ ਦੇਣ, ਇਸ ਨਸ਼ੇ ਦੀ ਦਲਦਲ ਤੋਂ ਦੂਰ ਰਹਿਣ।